ਹਾਂਜੀ ਦੋਸਤੋ, ਟਾਈਮ ਹੋ ਗਿਆ ਜੀ ਬਾਰਾਂ ਦਾ ਤੇ ਆ ਗਏ ਆਪਾਂ ਫਾਰਮ ਤੇ, ਤੇ ਵੇਖੀਏ ਕੀ ਹਿਸਾਬ ਕਿਤਾਬ ਆਂਡਿਆਂ ਦਾ। ਹਾਂ ਜੀ, ਫਾਰਮ ਦਾ ਮਾਹੌਲ ਆ, ਬਾਕੀ ਮੁਰਗੀਆਂ ਆਪਣੀਆਂ ਤਕਰੀਬਨ ਬਾਹਰ ਹੀ ਆ। ਤੇ ਹਾਂ ਯਾਰ, ਨਾਲੇ ਬੜੇ ਵੀਰਾਂ ਦਾ ਕਮੈਂਟ ਆਉਂਦੇ ਸੀਗੇ ਕਿ ਤਰੀਕ ਜ਼ਰੂਰ ਦੱਸਿਆ ਕਰੋ। ਅੱਜ ਤਰੀਕ ਹੈਗੀ ਆ ਜੀ ਵੀਹ ਦਸੰਬਰ ਤੇ ਦੋ ਹਜ਼ਾਰ ਪੱਚੀ। ਤੇ ਆ ਜਾਓ ਫਿਰ। ਹਾਂਜੀ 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 ਹਾਂਜੀ, ਲੈ ਲੈ ਲੈ, ਚੱਲ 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 ਪ੍ਰਧਾਨ, ਚੱਲ ਪ੍ਰਧਾਨ, ਚੱਲ ਪ੍ਰਧਾਨ, ਚੱਲ ਪ੍ਰਧਾਨ, ਚੱਲ ਪ੍ਰਧਾਨ। ਯਾਰ ਜਿੰਨਾ ਵੀਰਾਂ ਨੇ ਨਾ ਆਪਣੇ ਤੋਂ ਆਂਡੇ ਮੰਗਵਾਏ ਸੀਗੇ ਨਾ, ਉਹ ਆਪਾਂ ਬੱਸ ਤੇ ਫੜਾ ਦਿੱਤੇ ਆ, ਤੇ ਜਿਹੜੇ ਹੈਗੇ ਆ ਅੰਮ੍ਰਿਤਸਰ ਵਾਲੇ ਉਹ ਦੋ ਵਜੇ ਬੱਸ ਪਹੁੰਚ ਜੂਗੀ, ਤੇ ਲੁਧਿਆਣਾ ਤੇ ਚੰਡੀਗੜ੍ਹ ਵਾਲਿਆਂ ਨੇ ਤਾਂ ਮੇਰੇ ਹਿਸਾਬ ਨਾਲ ਫੜ ਲਏ ਹੋਣਗੇ, ਕਿਉਂਕਿ ਇਹ ਉੱਥੇ ਸਵੇਰੇ ਸਵੇਰੇ ਬੱਸ ਪਹੁੰਚ ਜਾਂਦੀ ਆ। ਤੋੜਿਆ ਪਿਆ ਜੇ ਆ, ਟੁੱਟਾ ਪਿਆ ਇੱਕ। ਹਾਂ ਵੀ ਪ੍ਰਧਾਨ, ਆ ਜਾ ਤੂੰ ਵੀ। ਚੱਲ ਚੱਲ ਬਾਹਰ ਬਾਹਰ, ਚੱਲ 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 ਚੱਲ, ਚਲੋ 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 ਚਲੋ। ਲਓ ਜੀ, ਆ ਇੱਕ ਹੋਰ ਤੋੜਿਆ ਪਿਆ ਜੇ। ਉਹ ਜਦੋਂ ਨਾ ਥੋੜਾ ਲੇਟ ਹੋ ਜੀ ਨਾ, ਉਦੋਂ ਆਂਡੇ ਤੋੜ ਬੜੇ ਦਿੰਦੀਆਂ ਯਾਰ। ਹਾਂਜੀ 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 ਹਾਂਜੀ, ਆਂਡਾ ਲਿਬੜਦਾ ਵੀ ਉਦੋਂ ਹੀ ਆ ਜਦੋਂ ਆਂਡਾ ਟੁੱਟ ਜਾਂਦਾ ਨਾ, ਫਿਰ ਤਾਂ ਨਾ ਤੂੜੀ ਤਾੜੀ ਲੱਗ ਜਾਂਦੀ ਆ ਨਾਲ। ਹਾਂਜੀ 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 ਮੈਡਮ, ਚਲੋ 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 ਚਲੋ। ਹਾਂਜੀ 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 ਹਾਂਜੀ। ਉਹ ਕੁੜੀ ਵੀ ਇੱਕ ਹੋਰ ਥੱਲੇ ਵੜ ਕੇ ਬੈਠੀ ਹੋਈ ਓਏ। ਬਸ ਬਾਹਰ ਚਲੋ ਤੁਸੀਂ, ਇੱਕ ਭੀੜ ਪਾਈਆਂ। ਆ ਦੇਖੋ ਕਿੱਡਾ ਆਂਡਾ ਆ, ਕੁੜੀ ਹਵਾ ਵੀ ਟੁੱਟਾ ਏ। ਲਓ ਜੀ। ਹਾਂ ਹਾਂ ਹਾਂ, ਨਾ ਨਾ ਨਾ, ਏ ਰੁਕ ਜਾ, ਏ ਰੁਕ ਜਾ। ਹਾਂ ਤੇਰੇ ਥੱਲੇ ਤੂੰ ਵਾਈਟ ਸਨੋ। ਹਾਂ ਕਿਵੇਂ ਗੁਲਦਸਤਾ ਬਣ ਕੇ ਬੈਠੀ ਹੋਈ। ਚਲੋ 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 ਚਲੋ, ਉਹ ਪਾਸੇ ਹੋ ਜਾਓ। ਹਾਂ ਗੰਜੀ ਧੋਣ ਇੱਕ ਥੱਲੇ। ਹਾਂਜੀ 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 ਹਾਂਜੀ।
ਲਓ ਜੀ, ਆਂਡੇ ਹੀ ਆਂਡੇ ਹੋਏ ਪਏ, ਆਂਡੇ ਹੀ ਆਂਡੇ। ਹਾਂ ਵੀ, ਤੂੰ ਕਿੱਥੇ ਬੈਠੀ ਆ? ਅੱਛਾ ਜੀ, ਅੱਛਾ ਜੀ, ਥੱਲੇ ਹੀ, ਥੱਲੇ ਹੀ, ਥੱਲੇ ਹੀ, ਥੱਲੇ ਹੀ। ਲੈ ਲੈ, ਹੁਣ ਉਧਰ ਵੜ ਜਾ, ਉੱਥੋਂ ਆਂਡਾ ਫੜ ਲਿਆ ਤੇ ਹੁਣ ਅੱਗੇ ਨੂੰ ਤੁਰ ਪਈ ਆ। ਹਾਂ ਵੀ ਪ੍ਰਧਾਨ ਜੀ, ਸਾਈਡ ਜੀ, ਸਾਈਡ ਜੀ, ਸਾਈਡ ਜੀ, ਸਾਈਡ। ਇਹ ਕਿਉਂ ਲੜੀ ਜਾਂਦੀਆਂ ਜੇ? ਹੌਸਲਾ ਰੱਖ ਲਓ ਯਾਰ। ਵੀਡੀਓ ਕਿਵੇਂ ਦੀ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਇਹ ਵੀ ਮੇਰਾ ਭਰਾ ਦੱਸਿਆ ਕਰੋ ਕਿ ਵੀਡੀਓ ਆਪਾਂ ਲੌਂਗ ਹੀ ਬਣਾਇਆ ਕਰੀਏ। ਲਓ ਜੀ, ਆਂਡੇ ਹੀ ਆਂਡੇ ਕਰ ਦੇਣੇ ਆਪਾਂ, ਆਂਡੇ ਹੀ ਆਂਡੇ। ਉਹ ਵੱਛ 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 ਵੱਛ। ਹਾਂ ਮੈਡਮ, ਹੈਗਾ ਥੱਲੇ ਕੁਛ? ਝੁੰਝ ਨਾ ਮਾਰੀ। ਹਾਂਜੀ, ਓਏ ਨਾ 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 ਨਾ। ਲੋ ਜੀ, ਇਧਰੋਂ ਤਾਂ ਲੱਭੇ ਆਪਾਂ ਨੂੰ ਬਾਰਾਂ ਵਜੇ ਇੰਨੇ। ਆ ਜਾਓ ਇੱਧਰ ਵੇਖੀਏ। ਆਹ ਬੜਾ ਫੈਲ ਕੇ ਬੈਠੀ ਹੋਈ ਹੈ। ਰੱਖਿਆ ਵੀ ਥੱਲੇ ਕੁਛ ਇੱਕ। ਫੈਲੀ ਤਾਂ ਇਦਾਂ ਜਿਵੇਂ ਆਂਡੇ ਹੀ ਸਾਰੇ ਇਹਨੂੰ ਦਿੱਤੇ ਹੁੰਦੇ। ਹਾਂਜੀ, ਨਾ ਨਾ, ਦੋ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ। ਉਹ ਪਾਸੇ ਪਾਸੇ, ਉਹ ਪਾਸੇ ਹੋ ਜਾਓ ਬਈ, ਪਾਸੇ ਇਕੱਠੇ ਕਰ ਲੈਣ ਦੋ। ਹਾਂਜੀ ਹਾਂਜੀ ਹਾਂਜੀ। ਆ ਲਓ ਜੀ, ਆ ਆ ਗਏ ਇੰਨੇ ਆਂਡੇ ਬਾਰਾਂ ਵਜੇ। ਫੇਰ ਆਪਾਂ ਹੁਣ ਚੱਕਾਂਗੇ ਕੋਈ ਦੋ ਕੁ ਵਜੇ ਦੇ ਦੋ ਕੁ ਵਜੇ ਦੇ ਕਰੀਬ। ਤੇ ਵੀਡੀਓ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਪੇਜ ਨੂੰ ਫੋਲੋ ਮੇਰਾ ਭਰਾ ਜਰੂਰ ਕਰਿਆ ਕਰੋ। ਤੇ ਯਾਰ ਜਿਹੜੇ ਵੀਰ ਨਾ ਆਪਾਂ ਨੂੰ ਮੈਸੇਜ ਕਰਕੇ ਪੁੱਛਦੇ ਸੀ ਨਾ ਕਿ ਮੁਰਗੀਆਂ ਯਾਰ ਸਰਦੀਆਂ 'ਚ ਆਂਡੇ ਨਹੀਂ ਦੇ ਰਹੀਆਂ, ਯਾਰ ਆਂਡੇ ਨਾ ਸਭ ਤੋਂ ਦੇਣ ਦਾ ਕਾਰਨ ਮੇਨ ਹੈਗਾ ਜੀ ਟੈਂਪਰੇਚਰ। ਟੈਂਪਰੇਚਰ ਮੇਨਟੇਨ ਤੁਸੀਂ ਕਰ ਲਿਆ ਤੇ ਤੁਹਾਡੀ ਮੁਰਗੀਆਂ ਬਹੁਤ ਆਂਡੇ ਦੇਣਗੀਆਂ। ਤੇ ਆ ਜੀ ਮਾਹੌਲ, ਹੁਣ ਮਿਲਦੇ ਆ ਆਪਾਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ। ਆ ਜਾਓ ਵੇਖੀਏ ਬਾਹਰ ਦਾ ਮਾਹੌਲ ਚਾਲ ਕੀ ਆ। ਲਓ ਜੀ, ਮੁਰਗੀਆਂ ਨਾ ਬਾਹਰ ਨਜ਼ਾਰੇ ਲੈਣ ਦੀਆਂ। ਆ ਜੀ ਮਾਹੌਲ ਚਾਲ। ਤੇ ਵੀਡੀਓ ਚੰਗੀ ਲੱਗਦੀ ਆ ਤੇ ਪੇਜ ਨੂੰ ਫੋਲੋ ਸ਼ੇਅਰ ਜ਼ਰੂਰ ਕਰਿਆ ਕਰੋ। ਇੰਨੀਆਂ ਕੁ ਅੰਦਰ ਆ ਜਿਹੜੀਆਂ ਆਂਡੇ ਉਂਡੇ ਦੇਣ ਨੂੰ ਬੈਠੀਆਂ ਹੋਈਆਂ। ਹਾਂਜੀ, ਲੋ ਜੀ, ਚੱਲੀਏ ਲੈ ਕੇ ਆਪਾਂ ਵੀ।